ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪੁਣੀ ਹੁਣੇ ਮੈਂ ਡਾਕਟਰਾਂ ਨੂੰ ਮਿਲ ਕੇ ਆਇਆ ਆ ਬਾਈ ਰਾਜਵੀਰ ਦੀ ਹੈਲਥ ਦੀ ਅਪਡੇਟ ਲੈ ਕੇ ਆਇਆ ਆ ਪਿੱਛੇ ਫੋਟੀ ਹਸਪੀਟਲ ਹੈ ਮਖਾਲੀ ਤੇ ਤੁਹਾਡੀਆਂ ਦੁਆਵਾਂ ਸਦਕਾ ਖੁਸ਼ਖਬਰੀ ਹੈ ਬਾਈ ਦੀ ਬੋਡੀ ਰਿਕਵਰ ਕਰ ਰਹੀ ਹੈ ਬੀਪੀ ਜਿਹੜਾ ਉਹ ਸਟੇਬਲ ਹੈ ਪਹਿਲਾਂ 100% ਵੈਂਟੀਲੇਟਰ ਲੱਗਿਆ ਹੋਇਆ ਸੀ ਹੁਣ ਸਿਰਫ 25% ਆਕਸੀਜਨ ਦੀ ਲੋਡ ਪੈ ਰਹੀ ਹੈ 70% ਬੋਡੀ ਆਪ ਲੈ ਰਹੀ ਹੈ ਔਰ ਡਾਕਟਰਾਂ ਨੂੰ ਚਿੰਤਾ ਸੀ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਬ੍ਰੇਨ ਲਾਸਟ ਰਾਮ ਨਾਲ ਜ ਖਬਰ ਹੋ ਜਾਂਦਾ ਕੋਈ ਚੱਕਰ ਨਹੀਂ ਹਾਰਟ ਤੇ ਕਿਡਨੀ ਦੀ ਸਭ ਤੋਂ ਵੱਧ ਟੈਨਸ਼ਨ ਸੀਗੀ ਜਿਹੜਾ ਪਹਿਲਾ ਫੇਸ ਐ 12 ਘੰਟਿਆਂ ਦਾ ਕ੍ਰਿਟੀਕਲ ਉਹ ਲੰਘ ਚੁੱਕਿਆ ਉਹਦਾ ਬਹੁਤ ਜ਼ਿਆਦਾ ਡਰ ਸੀਗਾ ਹੁਣ ਬਾਡੀ ਰਿਕਵਰ ਕਰ ਰਹੀ ਐ ਔਰ ਜਿਹੜੇ ਕਈ ਮੂਰਖ ਨੇ ਅਫਵਾਹ ਫਲਾਾਰੇ ਨੇ ਉਹਨਾਂ ਨੂੰ ਰਿਕੁਐਸਟ ਕਰਦਾ ਪਲੀਜ਼ ਉਹਨਾਂ ਦੀ ਫੈਮਿਲੀ ਉਹਨਾਂ ਦੇ ਬੱਚੇ ਉਹਨਾਂ ਦੇ ਮਾਤਾ ਜੀ ਚਾਹਣ ਵਾਲੇ ਘਰੇ ਬਹਿ ਕੇ ਸਾਰੇ ਉਹ ਦੇਖ ਰਹੇ ਨੇ ਸੋਸ਼ਲ ਮੀਡੀਆ ਪਲੀਜ਼ ਅਫਵਾਹ ਨਾ ਫਲਾਓ ਬਾਡੀ ਰਿਕਵਰ ਕਰ ਰਹੀ ਐ ਸੱਚੇ ਪਾਤਸ਼ਾਹ ਦਾ ਸ਼ੁਕਰ ਇਦਾਂ ਸਾਡੇ ਕਹਿਣ ਤੇ ਤੁਸੀਂ ਇਹ ਫਲੱਡਾਂ ਦੇ ਵਿੱਚ ਲੰਗਰਾਂ ਦੀ ਸੇਵਾ ਕੀਤੀ ਹੜ ਲਿਆਤਾ ਸੀਗਾ ਟਰਾਲੀਆਂ ਦਾ ਰਾਸ਼ਨ ਦਾ ਡੀਜ਼ਲ ਦਾ ਟਰੈਕਟਰਾਂ ਦਾ ਤੇ ਹੁਣ ਵੀ ਪਲੀਜ਼ ਹੜ ਆਣਾ ਚਾਹੀਦਾ ਹੈ ਅਰਦਾਸਾਂ ਦਾ ਤੁਹਾਡੀਆਂ ਅਰਦਾਸਾਂ ਨੇ ਬਹੁਤ ਜ਼ਿਆਦਾ ਕੰਮ ਕਰਨਾ ਕੰਮ ਕਰਨਾ ਨਹੀਂ ਕਰ ਰਹੀਆਂ ਨੇ ਡਾਕਟਰ ਸਾਹਿਬ ਵੀ ਹਰਾਨ ਨੇ ਇਹ ਰਾਤ ਬਹੁਤ ਮਾੜੇ ਹਾਲਾਤ ਸੀਗੇ ਤੇ ਬੋਡੀ ਫੁਲ ਰਿਕਵਰ ਕਰ ਰਹੀ ਹੈ ਪਲੀਜ਼ ਸਾਰੇ ਧੱਕੇ ਅਰਦਾਸਾਂ ਕਰ ਥੈਂਕ ਯੂ ਸੋ ਮਚ